ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਮਲਾਂਜੀ। ਉਹਦੇ ਵਾਸਤੇ ਜੀ ਅਸੀਂ ਆਹ ਦੋ ਅੰਬ ਲਏ ਆ। ਅੰਬ ਠੀਕ ਠੀਕ ਹੋਣੇ ਚਾਹੀਦੇ ਆ ਜੀ, ਇਹ ਜਿਨ੍ਹਾਂ ਦਾ ਨਾ ਗੁੱਦਾ ਜ਼ਿਆਦਾ ਹੋਵੇ, ਉਦਾਂ ਦੇ ਅੰਬ ਚਾਹੀਦੇ ਆ। ਆਹ ਦੇਖੋ, ਅਸੀਂ ਇਦਾਂ ਦੇ ਲਏ ਆ। ਹੁਣ ਅਸੀਂ ਨਾ ਇਹਨਾਂ ਨੂੰ ਉਬਾਲਾਂਗੇ ਜੀ। ਹੁਣ ਅਸੀਂ ਕੂਕਰ ਵਿੱਚ ਪਾਣੀ ਪਾਵਾਂਗੇ ਜੀ। ਉੱਦਾਂ ਜੀ ਅੰਬ ਕੱਚੇ ਲੈਣੇ ਆ ਜਿਸ ਲਈ ਇਹ ਮਲਾਂਜੀ ਬਣਾਉਣਾ ਆ। ਕਈ ਇਹਨੂੰ ਮਲਾਂਜੀ ਕਹਿੰਦੇ ਆ, ਕਈ ਸ਼ੀਸ਼ਾ ਕਹਿੰਦੇ ਆ, ਕਈ ਨਾਂ ਲੈਂਦੇ ਜੀ ਇਹਨਾਂ ਦੇ। ਹੁਣ ਅਸੀਂ ਵਿੱਚ ਅੰਬ ਪਾ ਦੇਵਾਂਗੇ। ਪਾਣੀ ਅਸੀਂ ਇੰਨਾ ਪਾਵਾਂਗੇ ਵੀ ਅੰਬ ਜਿਹੜੇ ਆ ਨਾ ਵਿੱਚ ਡੁੱਬ ਜਾਣ। ਅੰਬਾਂ ਨੂੰ ਅਸੀਂ ਪਹਿਲੇ ਚੰਗੀ ਤਰ੍ਹਾਂ ਧੋ ਲਿਆ ਸੀਗਾ ਜੀ, ਫੇਰ ਪਾਏ ਆ ਇਹਦੇ ਵਿੱਚ ਅਸੀਂ। ਹੁਣ ਅਸੀਂ ਨਾ ਇਹਨੂੰ ਗੈਸ ਨੂੰ ਫੁੱਲ ਤੇ ਰੱਖਾਂਗੇ, ਦੋ ਸੀਟੀਆਂ ਲਵਾਵਾਂਗੇ ਜੀ, ਫਿਰ ਅਸੀਂ ਗੈਸ ਬੰਦ ਕਰ ਦੇਵਾਂਗੇ, ਭਾਫ ਨਹੀਂ ਕੱਢਾਂਗੇ, ਫਿਰ ਇਹਨਾਂ ਨੇ ਹੋ ਜਾਣਾ ਜੀ। ਹੁਣ ਅਸੀਂ ਕੂਕਰ ਦਾ ਢੱਕਣ ਲਾ ਦੇਵਾਂਗੇ। ਦੋ ਵਿਸਲ ਲੱਗ ਗਈਆਂ ਜੀ ਅੰਬਾਂ ਨੂੰ। ਹੁਣ ਅਸੀਂ ਗੈਸ ਬੰਦ ਕਰ ਦਿੱਤੀ ਆ। ਹੁਣ ਨਾ ਜਿੰਨੀ ਦੇਰ ਇਹਦੇ ਵਿੱਚੋਂ ਗੈਸ ਖਤਮ ਨਹੀਂ ਹੁੰਦੀ, ਓਨੀ ਦੇਰ ਵੇਟ ਕਰਾਂਗੇ। ਭਾਫ ਨਿਕਲ ਗਈ ਜੀ। ਹੁਣ ਅਸੀਂ ਅੰਬਾਂ ਨੂੰ ਦੇਖਦੇ ਹਾਂ। ਅੰਬ ਸਾਡੇ ਹੋ ਗਏ ਜੀ। ਅੰਬ ਅਸੀਂ ਗਰਮ ਪਾਣੀ ਚੋਂ ਕੱਢ ਲਏ ਜੀ। ਹੁਣ ਅਸੀਂ ਇਹਨਾਂ ਨੂੰ ਠੰਡੇ ਪਾਣੀ 'ਚ ਰੱਖਾਂਗੇ, ਫਿਰ ਅਸੀਂ ਮਲਾਂਜੀ ਬਣਾਵਾਂਗੇ ਜੀ ਇਹਦਾ। ਅੰਬ ਅਸੀਂ ਠੰਡੇ ਕਰ ਲਏ ਆ ਜੀ। ਹੁਣ ਅਸੀਂ ਨਾ ਪਤੀਲੇ ਦੇ ਵਿੱਚ ਇਹਨਾਂ ਦਾ ਮਲਾਂਜੀ ਬਣਾਵਾਂਗੇ। ਮੈਂ ਹੱਥ ਵੀ ਦਾਅ ਨਾਲ ਸਾਫ਼ ਕਰਕੇ ਆਈ ਆ ਜੀ। ਇਹ ਹੱਥ ਨਾਲ ਹੀ ਬਣਾਉਣਾ ਪੈਂਦਾ। ਇੱਦਾਂ ਲਾ ਦੇਵਾਂਗੇ ਜੀ ਆ ਮੂੰਹ ਤੋਂ। ਫਿਰ ਅਸੀਂ ਇਹਨੂੰ ਨਾ ਕੇ ਜੀ, ਫਿਰ ਇਹਨਾਂ ਨੂੰ ਮੈਸ਼ ਕਰ ਦੇਣਾ ਅਸੀਂ। ਇੱਦਾਂ ਸਾਰੇ ਕੱਢ ਲੈਣੇ ਵਿੱਚੋਂ। ਇੱਦਾਂ ਸਾਰੀ ਛਿੱਲ ਲਾਹ ਲੈਣੀ ਜੀ। ਫਿਰ ਨਾ ਅਸੀਂ ਇਹਨਾਂ ਨੂੰ ਹੱਥਾਂ ਦੇ ਨਾਲ ਮੈਸ਼ ਕਰਨਾ ਪੈਣਾ ਜੀ। ਇਹ ਮਲਾਂਜੀ ਇੱਦਾਂ ਹੀ ਬਣਦਾ। ਹੁਣ ਤੁਹਾਨੂੰ ਬਣਾ ਕੇ ਦਿਖਾਵਾਂਗੇ। ਅਸੀਂ ਮਲਾਂਜੀ ਇੱਦਾਂ ਚੰਗੀ ਤਰ੍ਹਾਂ ਬਣਾ ਲਿਆ ਜੀ। ਆਹ ਦੇਖੋ, ਹੁਣ ਬਿਲਕੁਲ ਠੀਕ ਹੋ ਗਿਆ ਇਹ। ਅਸੀਂ ਨਾ ਇੰਨਾ ਕੁ ਸੰਘਣਾ ਰੱਖਣਾ ਆ। ਆਹ ਦੇਖੋ, ਗੁੱਦਾ ਗੱਦਾ ਸਾਰਾ ਅਸੀਂ ਵਿੱਚ ਮੈਸ਼ ਕਰ ਦਿੱਤਾ। ਬਸ ਹੁਣ ਇਹ ਇੰਨਾ ਕੁ ਠੀਕ ਆ ਸੰਘਣਾ। ਹੁਣ ਇਹਦੇ ਵਿੱਚ ਪਾਉਣ ਲਈ ਮਸਾਲੇ ਤਿਆਰ ਕਰਾਂਗੇ ਜੀ। ਹੁਣ ਜੀ ਆਹ ਜੀਰਾ ਤੇ ਕਾਲੀਆਂ ਮਿਰਚਾਂ ਆ, ਇਹਨੂੰ ਅਸੀਂ ਥੋੜ੍ਹਾ ਜਿਹਾ ਗਰਮ ਕਰਾਂਗੇ, ਫਿਰ ਅਸੀਂ ਪੀਸ ਕੇ ਵਿੱਚ ਪਾਵਾਂਗੇ ਇਹਦੇ। ਪੈਨ ਸਾਡਾ ਗਰਮ ਆ, ਛੇਤੀ ਹੋ ਜਾਣਾ ਜੀ ਇਹਨੂੰ।
ਜੀਰਾ ਤੇ ਕਾਲੀ ਮਿਰਚ ਸਾਡੇ ਗਰਮ ਹੋ ਗਏ ਜੀ ਦਾਨ। ਹੁਣ ਇਹਨਾਂ ਨੂੰ ਅਸੀਂ ਗਰਮ ਗਰਮ ਨੂੰ ਕੁੱਟ ਲਵਾਂਗੇ ਕੂਣੀ ਦੇ ਵਿੱਚ। ਹੁਣ ਅਸੀਂ ਮਲਾਂਜੀ ਵਿੱਚ ਮਸਾਲੇ ਪਾਵਾਂਗੇ ਜੀ। ਆਹ ਜੀਰਾ ਤੇ ਕਾਲੀ ਮਿਰਚ ਜਿਹੜਾ ਕੁੱਟੇ ਆ, ਉਹ ਪਾ ਦੇਵਾਂਗੇ। ਇੰਨਾ ਕੁ ਕਾਲਾ ਲੂਣ ਪਾ ਦੇਵਾਂਗੇ। ਇੰਨਾ ਕੁ ਚਿੱਟਾ ਲੂਣ ਪਾ ਦੇਵਾਂਗੇ ਜੀ। ਧਨੀਆ ਪਾਊਡਰ ਪਾ ਦੇਵਾਂਗੇ। ਸ਼ੱਕਰ ਪਾ ਦੇਵਾਂਗੇ ਜੀ ਥੋੜ੍ਹੀ ਜਿਹੀ। ਤੁਸੀਂ ਜੀ ਆਪਣੀ ਮਰਜ਼ੀ ਦੇ ਨਾਲ ਮਿੱਠਾ ਰੱਖ ਸਕਦੇ ਆ। ਤੁਸੀਂ ਖੰਡ ਪਾ ਲਓ, ਜੋ ਤੁਹਾਡਾ ਮਨ ਕਰਦਾ ਤੁਸੀਂ ਪਾ ਲਓ। ਅਸੀਂ ਸ਼ੱਕਰ ਵਰਤਦੇ ਆ, ਅਸੀਂ ਸ਼ੱਕਰ ਹੀ ਪਾਈ ਆ ਜੀ ਵਿੱਚ। ਇਹ ਜੀ ਬਣ ਕੇ ਬਹੁਤ ਟੇਸਟੀ ਤਿਆਰ ਹੁੰਦਾ ਆ। ਇਹਨੂੰ ਬਣਾ ਕੇ ਤੁਸੀਂ ਰੋਟੀ ਜਿੱਲੇ ਖਾਣੀ ਆ, ਉੱਦਾਂ ਕੌਲੀ 'ਚ ਪਾ ਕੇ ਪੀ ਲਓ, ਉੱਦਾਂ ਇਹਦੇ ਵਿੱਚ ਬਰਫ਼ ਪਾ ਕੇ ਇਹਨੂੰ ਉੱਦਾਂ ਹੀ ਪੀ ਲਵੋ। ਇਹ ਬਹੁਤ ਟੇਸਟੀ ਹੁੰਦਾ, ਇਹਦੇ ਨਾਲ ਭੁੱਖ ਵੀ ਬੜੀ ਲੱਗਦੀ ਆ ਜੀ। ਉੱਦਾਂ ਵੀ ਗਰਮੀਆਂ ਦੀ ਸਪੈਸ਼ਲ ਖੁਰਾਕ ਆ ਇਹ। ਆਹ ਦੇਖੋ, ਇਦਾਂ ਦਾ ਹੋ ਗਿਆ। ਹੁਣ ਅਸੀਂ ਜੀ ਆਹ ਇਹਦੇ ਵਿੱਚ ਬਰਫ਼ ਪਾ ਦੇਵਾਂਗੇ। ਹੁਣ ਇਹ ਬਣ ਕੇ ਤਿਆਰ ਆ ਜੀ। ਆਹ ਦੇਖੋ, ਹੁਣ ਠੰਡਾ ਠੰਡਾ ਹੋ ਗਿਆ ਇਹ। ਤੁਸੀਂ ਇਹਨੂੰ ਰੋਟੀ ਦੇ ਨਾਲ ਵੀ ਖਾ ਸਕਦੇ ਆ ਜੀ, ਉੱਦਾਂ ਵੀ ਕੌਲੀ 'ਚ ਪਾ ਕੇ ਪੀ ਸਕਦੇ ਆ, ਜਿੱਦਾਂ ਤੁਹਾਡਾ ਮਨ ਕਰਦਾ ਉੱਦਾਂ ਕਰੋ। ਤਾਂ ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਇੱਦਾਂ ਮਲਾਂਜੀ ਬਣਾਓ ਜੀ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ। Thank you.